ਖਨੌਰੀ ਬਾਰਡਰ ਤੇ ਮੋਰਚਾ ਦੇ 200 ਦਿਨ ਪੂਰੇ ਹੋ ਚੁੱਕੇ ਨੇ। ਅੱਜ ਸ਼ੰਭੂ ਤੇ ਖਨੌਰੀ ਬਾਰਡਰ ਤੇ ਕਿਸਾਨ ਜਥੇਬੰਦੀਆਂ ਦਾ ਵੱਡਾ ਇਕੱਠ ਹੋਣ ਜਾ ਰਿਹਾ ਹੈ। ਵੱਖ-ਵੱਖ ਜਥੇਬੰਦੀਆਂ ਹੋਣਗੀਆਂ ਸ਼ਾਮਿਲ, ਕੇਂਦਰ ਸਰਕਾਰ ਦੇ ਖਿਲਾਫ ਸ਼ਕਤੀ ਪ੍ਰਦਰਸ਼ਨ ਕਰਨਗੇ ਕਿਸਾਨ। ਸੋ ਪੁਲਿਸ ਦੇ ਵੱਲੋਂ ਵੀ ਸੁਰੱਖਿਆ ਦੇ ਪੁਖਤਾ ਇੰਤਜ਼ਾਮ ਕੀਤੇ ਗਏ ਨੇ। ਸੋ ਕੇਂਦਰ ਸਰਕਾਰ ਦੇ ਖਿਲਾਫ ਸ਼ਕਤੀ ਪ੍ਰਦਰਸ਼ਨ ਕਰਨਗੇ ਕਿਸਾਨ, ਜਿੱਥੇ ਕਿ ਕੇਂਦਰ ਸਰਕਾਰ ਦੇ ਖਿਲਾਫ ਪ੍ਰਦਰਸ਼ਨ ਕੀਤਾ ਜਾਵੇਗਾ। ਦੱਸ ਦਈਏ ਕਿ ਸ਼ੰਭੂ ਬਾਰਡਰ ਅਤੇ ਖਨੌਰੀ ਬਾਰਡਰ ਤੇ ਕਿਸਾਨ ਜਥੇਬੰਦੀਆਂ ਦਾ ਵੱਡਾ ਇਕੱਠ ਹੋਣ ਜਾ ਰਿਹਾ ਹੈ। ਸੋ ਸ਼ੰਭੂ ਅਤੇ ਖਨੌਰੀ ਬਾਰਡਰ ਤੇ ਜੋ ਮੋਰਚਾ ਲਗਾਇਆ ਗਿਆ ਸੀ ਕਿਸਾਨਾਂ ਦੇ ਵੱਲੋਂ, ਅੱਜ ਉਸ ਨੂੰ 200 ਦਿਨ ਪੂਰੇ ਹੋ ਰਹੇ ਨੇ, ਜਿਸ ਦੇ ਕਰਕੇ ਕਿਸਾਨ ਜਥੇਬੰਦੀਆਂ ਦਾ ਵੱਡਾ ਇਕੱਠ ਅੱਜ ਹੋਵੇਗਾ ਸ਼ੰਭੂ ਬਾਰਡਰ ਤੇ, ਜਿੱਥੇ ਕਿ ਕੇਂਦਰ ਸਰਕਾਰ ਦੇ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਜਾਵੇਗਾ। ਵੱਖ-ਵੱਖ ਜਥੇਬੰਦੀਆਂ ਇਸ ਇਕੱਠ ਦੇ ਵਿੱਚ ਸ਼ਾਮਿਲ ਹੋਣਗੀਆਂ। ਸੋ ਕੇਂਦਰ ਸਰਕਾਰ ਦੇ ਖਿਲਾਫ ਸ਼ਕਤੀ ਪ੍ਰਦਰਸ਼ਨ ਕਰਨਗੇ ਕਿਸਾਨ। ਸੋ ਪੁਲਿਸ ਦੇ ਵੱਲੋਂ ਵੀ ਸੁਰੱਖਿਆ ਦੇ ਪੁਖਤਾ ਇੰਤਜ਼ਾਮ ਨੇ ਜਿਹੜੇ ਕਿ ਕੀਤੇ ਗਏ ਨੇ। ਸੋ ਕਿਸਾਨ ਜਥੇਬੰਦੀਆਂ ਦਾ ਵੱਡਾ ਇਕੱਠ ਹੋਣ ਜਾ ਰਿਹਾ ਸ਼ੰਭੂ ਬਾਰਡਰ ਤੇ। ਮੋਰਚੇ ਦੇ 200 ਦਿਨ ਅੱਜ ਪੂਰੇ ਹੋਏ ਨੇ, ਜਿਸ ਨੂੰ ਲੈ ਕੇ ਵੱਖ-ਵੱਖ ਜਥੇਬੰਦੀਆਂ ਇਸ ਇਕੱਠ ਦੇ ਵਿੱਚ ਸ਼ਾਮਿਲ ਹੋਣਗੀਆਂ। ਸੋ ਸ਼ੰਭੂ ਬਾਰਡਰ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਕਿ ਵੱਖ-ਵੱਖ ਜਥੇਬੰਦੀਆਂ ਪਹੁੰਚੀਆਂ ਹੋਈਆਂ ਨੇ। ਵੱਡਾ ਇਕੱਠ ਅੱਜ ਹੋਵੇਗਾ, ਕਿਉਂਕਿ ਸ਼ੰਭੂ ਅਤੇ ਖਨੌਰੀ ਬਾਰਡਰ ਦੇ ਮੋਰਚੇ ਤੇ 200 ਦਿਨ ਜਿਹੜੇ ਕਿ ਅੱਜ ਪੂਰੇ ਹੋ ਰਹੇ ਨੇ, ਜਿਸ ਨੂੰ ਲੈ ਕੇ ਕੇਂਦਰ ਸਰਕਾਰ ਦੇ ਖਿਲਾਫ ਸ਼ਕਤੀ ਪ੍ਰਦਰਸ਼ਨ ਹੈ ਜਿਹੜਾ ਕਿ ਕੀਤਾ ਜਾਵੇਗਾ।
ਅਸੀਂ ਪਹੁੰਚ ਚੁੱਕੇ ਹਾਂ ਸ਼ੰਭੂ ਬਾਰਡਰ ਵਿਖੇ। ਅੱਜ 200 ਦਿਨ ਪੂਰੇ ਹੋ ਚੱਲੇ ਨੇ ਔਰ ਵੱਡਾ ਇਕੱਠ ਤੁਸੀਂ ਦੇਖ ਸਕਦੇ ਹੋ ਇੱਥੇ ਸ਼ੁਰੂ ਹੋਣ ਜਾ ਰਿਹਾ ਹੈ। ਮਹਾਪੰਚਾਇਤ ਹੋਵੇਗੀ। ਵੱਖ-ਵੱਖ ਸ਼ਹਿਰਾਂ ਤੋਂ ਜਿਹੜੇ ਕਿਸਾਨ ਆਗੂ ਨੇ ਉਹ ਵੀ ਪਹੁੰਚ ਰਹੇ ਨੇ ਔਰ ਕਿਸਾਨ ਜਥੇਬੰਦੀਆਂ ਇੱਥੇ ਇਕੱਠ ਕਰ ਰਹੀਆਂ ਨੇ ਔਰ ਵੱਡਾ ਇਕੱਠ ਕਰਕੇ ਜਿਹੜਾ ਕਿ ਅਹਿਮ ਫੈਸਲੇ ਲਏ ਜਾਂਦੇ ਨੇ, ਇਹ ਤਾਂ ਆਉਣ ਵਾਲਾ ਸਮਾਂ ਦੱਸੇਗਾ। ਸਾਡੇ ਨਾਲ ਕਿਸਾਨ ਆਗੂ ਮੌਜੂਦ ਨੇ, ਗੱਲਬਾਤ ਕਰਦੇ ਆ। ਭਾਜੀ, ਕੀ ਕਹਿਣਾ ਚਾਹੋਗੇ? ਅੱਜ ਬੜਾ ਵੱਡਾ ਇਕੱਠ ਹੋ ਰਿਹਾ ਹੈ, ਕੀ ਕੁਝ ਫੈਸਲੇ ਹੋ ਸਕਦੇ ਨੇ?
ਦੇਖੋ, ਅੱਜ ਦਾ ਇਕੱਠ ਬੜੇ ਲੰਮੇ ਦਿਨਾਂ ਤੋਂ ਜਿਹੜੇ ਸਾਡੇ KMM ਔਰ SKM non political ਦੇ ਜਿਹੜੇ ਸਮੂਹ ਦੋਨੋਂ ਫੋਰਮਾਂ ਦੇ ਆਗੂ ਸਾਹਿਬਾਨ ਨੇ, ਉਹਨਾਂ ਨੇ ਬੜੀ ਸੋਚ ਸਮਝ ਕੇ ਫੈਸਲਾ ਲਿਆ ਸੀਗਾ ਕਿ 31 ਅਗਸਤ ਨੂੰ ਸ਼ੰਭੂ ਬਾਰਡਰਾਂ ਦੇ ਉੱਪਰ 200 ਦਿਨ ਤੋਂ ਖਨੌਰੀ ਬਾਰਡਰਾਂ ਤੇ ਮਨਾਇਆ ਜਾਊਗਾ। ਅੱਜ ਉਸੇ ਲੜੀ ਦੇ ਤਹਿਤ ਬੜਾ ਵੱਡਾ ਇਕੱਠ ਜਿਹੜਾ ਉਹ ਹੋ ਰਿਹਾ ਹੈਗਾ। ਇਸ ਇਕੱਠ ਦੇ ਵਿੱਚ ਜਿਹੜੇ ਫੈਸਲੇ ਨੋਟ ਕੀਤੇ ਗਏ ਨੇ, ਉਹ ਅੱਜ ਇੱਥੋਂ ਸਟੇਜ ਤੋਂ ਐਲਾਨ ਕੀਤੇ ਜਾਣਗੇ ਤੇ ਸਰਕਾਰ ਨੂੰ ਭਾਜੜਾਂ ਪਾਵਾਂਗੇ ਪੂਰੀਆਂ, ਕਿਉਂਕਿ 12 ਮੰਗਾਂ ਨੂੰ 13 ਫਰਵਰੀ ਤੋਂ ਲੈ ਕੇ ਹੁਣ ਤੱਕ ਗੌਰ ਨਹੀਂ ਕੀਤਾ ਗਿਆ, ਮੰਨਿਆ ਨਹੀਂ ਗਿਆ। ਭਾਵੇਂ ਕਿ 4 ਮੀਟਿੰਗਾਂ ਹੋਈਆਂ ਨੇ, ਉਸ ਤੋਂ ਬਾਅਦ ਵੀ ਹਾਈ ਕੋਰਟ ਦੇ ਕਹਿਣ ਤੇ, ਸੁਪਰੀਮ ਕੋਰਟ ਦੇ ਕਹਿਣ ਦੇ ਉੱਪਰ ਅਜੇ ਤੱਕ ਰਸਤਾ ਨਹੀਂ ਖੋਲ੍ਹਿਆ ਗਿਆ, ਕਿਉਂਕਿ ਰਸਤਾ ਕਿਸਾਨਾਂ ਨੇ ਬੰਦ ਨਹੀਂ ਕੀਤਾ ਹੋਇਆ, ਰਸਤਾ ਤਾਂ ਕੇਵਲ ਇਹ ਪ੍ਰਸ਼ਾਸਨ ਨੇ ਬੰਦ ਕੀਤਾ ਹੋਇਆ ਤੇ ਇਹਨਾਂ ਨੂੰ ਰਸਤਾ ਖੋਲ੍ਹਣਾ ਚਾਹੀਦਾ, ਸਾਨੂੰ ਦਿੱਲੀ ਰਾਜਧਾਨੀ ਜਾਣ ਦੇਣਾ ਚਾਹੀਦਾ, ਅਸੀਂ ਆਪਣੀਆਂ ਮੰਗਾਂ ਉੱਥੇ ਬੈਠ ਕੇ ਮਨਵਾ ਸਕੀਏ।
ਜੇਕਰ ਇਹ ਰਸਤਾ ਖੋਲ੍ਹਦੇ ਨੇ ਉਦੋਂ ਸੁਪਰੀਮ ਕੋਰਟ ਦੇ ਫੈਸਲੇ ਤੇ ਜੇਕਰ ਹਰਿਆਣਾ ਸਰਕਾਰ ਰਸਤਾ ਖੋਲ੍ਹਦੀ ਹੈ ਤੇ ਤੁਹਾਡੇ ਵੱਲੋਂ ਅਗਲੀ ਪ੍ਰਕਿਰਿਆ ਕੀ ਹੋਵੇਗੀ? ਅੱਗੇ ਵਧਿਆ ਜਾਵੇਗਾ ਜਾਂ ਫਿਰ ਆਮ ਲੋਕਾਂ ਲਈ ਰਸਤਾ ਖੋਲ੍ਹਿਆ ਜਾਵੇਗਾ, ਸ਼ਾਂਤਮਈ ਤਰੀਕੇ ਨਾਲ ਇੱਥੇ ਬੈਠਿਆ ਜਾਵੇਗਾ?
ਦੇਖੋ, ਦੋ ਵਾਰਾਂ ਪ੍ਰਸ਼ਾਸਨ ਨਾਲ ਸਾਡੀ 21 ਤੇ 25 ਨੂੰ ਗੱਲ ਹੋਈ ਆ ਪਟਿਆਲੇ। ਉਹ ਸਾਨੂੰ ਕਹਿੰਦੇ ਸੀ ਵੀ ਅਸੀਂ ਰਸਤਾ ਇੰਨਾ ਕੁ ਛੱਡਣ ਨੂੰ ਤਿਆਰ ਹੈਗੇ ਆ ਤੇ ਇਸ ਤੋਂ ਰਸਤੇ ਤੋਂ ਅੱਗੇ ਤੁਸੀਂ ਐਂਬੂਲੈਂਸ ਵਗੈਰਾ, ਸਟੂਡੈਂਟ ਵਿਦਿਆਰਥੀ ਹੈਗੇ ਨੇ ਜਿਹੜੇ ਆਪਣਾ ਜਿਹੜੇ ਆਪਣੇ ਦੂਸਰੇ ਬਜ਼ੁਰਗ ਨੇ ਉਹਨਾਂ ਨੂੰ ਜਾਣ ਦਿੱਤਾ ਜਾਵੇ। ਅਸੀਂ ਕਿਹਾ ਵੀ ਇਦਾਂ ਦੀ ਗੱਲ ਨਹੀਂ ਹੈਗੀ, ਜੇ ਰਸਤਾ ਖੁੱਲੂਗਾ ਤੇ ਸਾਡੇ ਟਰੈਕਟਰ ਟਰਾਲੀਆਂ ਨੇ ਜਿਹੜੀਆਂ, ਸਾਡਾ ਸਿੱਬਲ ਹੈਗਾ, ਅਸੀਂ ਅੱਗੇ ਲੈ ਕੇ ਜਾਵਾਂਗੇ। ਇਹ ਸਾਡਾ ਘਰ ਆ, ਇਹਦੇ ਵਿੱਚ ਅਸੀਂ ਰਹਿ ਰਹੇ ਹਾਂ, ਇਹਦੇ ਵਿੱਚ ਸਾਡਾ ਲੀੜਾ ਕੱਪੜਾ, ਸਾਡਾ ਰਾਸ਼ਨ ਆ, ਸਾਡੀ ਰਸੋਈ ਆ। ਤੇ ਉਹ ਕਹਿੰਦੇ ਸੀ ਵੀ ਇਹ ਅੱਗੇ ਨਹੀਂ ਜਾਊਗਾ। ਫਿਰ ਉਹ ਰਸਤਾ ਆਪਦੇ ਡਰ ਤੋਂ ਮਾਰੇ ਨਹੀਂ ਖੋਲਦੇ। ਸਾਡੇ ਵੱਲੋਂ ਕੋਈ ਦਿੱਕਤ ਨਹੀਂ ਹੈਗੀ। ਅਸੀਂ ਲੋਕਾਂ ਨੂੰ ਪਹਿਲਾਂ ਵੀ ਨਹੀਂ ਸੀ ਰੋਕਿਆ ਹੋਇਆ, ਹੁਣ ਵੀ ਨਹੀਂ ਰੋਕਿਆ। ਦੋਨਾਂ ਪਾਸੋਂ ਸਲਿੱਪ ਰੋਡ ਛੱਡੀ ਹੋਈ ਆ। ਰਸਤਾ ਜੇ ਪ੍ਰਸ਼ਾਸਨ ਖੋਲੂਗਾ ਤੇ ਅਸੀਂ ਦਿੱਲੀ ਵੱਲ ਵਧਾਂਗੇ।
ਸੋ ਅੱਜ ਕਿਹੜੇ ਕਿਹੜੇ ਆਗੂ ਇੱਥੇ ਪਹੁੰਚ ਰਹੇ ਨੇ? ਇੱਕ ਤਾਂ ਸੁਣਨ ਨੂੰ ਮਿਲਿਆ ਕਿ ਵਿਨੇਸ਼ ਫੋਗਾਟ ਨੇ ਜਿਹੜੇ ਇੰਟਰਨੈਸ਼ਨਲ ਖਿਡਾਰੀ, ਉਹ ਵੀ ਪਹੁੰਚ ਰਹੇ, ਹੋਰ ਕਿਹੜੇ ਪਹੁੰਚ ਰਹੇ?
ਜਿਸ ਤਰ੍ਹਾਂ ਆਪ ਜੀ ਨੇ ਦੱਸਿਆ ਵੀ ਜਿਹੜੀ ਪਹਿਲਵਾਨ ਕਬੱਡੀ ਦੀ ਪਲੇਅਰ ਹੈਗੀ ਆ, ਉਹ ਵਿਨੇਸ਼ ਫੋਗਾਟ ਜੀ ਇੱਥੇ ਪਹੁੰਚ ਰਹੇ ਨੇ, ਔਰ ਜਿਵੇਂ ਸਰਵਣ ਪੰਧੇਰ ਜੀ, ਕਾਕਾ ਕੋਰੜਾ ਜੀ, ਹੋਰ ਸਾਡੇ ਮਨਜੀਤ ਸਿੰਘ ਘੁਮਾਣਾ ਸਾਹਿਬ, ਬਹੁਤ ਵੱਡੇ ਵੱਡੇ ਆਗੂ ਜਿਹੜੇ ਸਾਹਿਬਾਨ ਨੇ ਇੱਥੇ ਪਹੁੰਚ ਰਹੇ ਨੇ। ਹੋਰ ਵੀ ਹੋ ਸਕਦਾ ਕੋਈ ਸੈਲੀਬ੍ਰਿਟੀ ਵੀ ਆ ਸਕਦਾ, ਤੇ ਉਹ ਦੇਖਣਾ ਸਮਾਂ ਦੇਣਾ ਜਾਂ ਨਹੀਂ ਦੇਣਾ, ਉਹ ਅੱਗੇ ਸੰਚਾਲਨ ਕਮੇਟੀ ਦੀ ਜਿਹੜੀ ਡਿਊਟੀ ਲੱਗੀ ਹੋਈ ਆ ਉਹਦੇ ਮੁਤਾਬਕ ਹੈ।
ਕੁਝ ਅਹਿਮ ਫੈਸਲੇ ਜਿਹੜੇ ਤੁਸੀਂ ਮੀਟਿੰਗ ਵਿੱਚ ਰੱਖੇ ਗਏ ਨੇ, ਕਿਹੜੇ ਕੁਝ ਜਾਣਕਾਰੀ ਦਿੱਤੀ ਜਾ ਸਕਦੀ ਹੈ ਵੀ ਕਿਹੜੇ ਅਹਿਮ ਫੈਸਲੇ ਨੇ ਜਿਨ੍ਹਾਂ ਵਿੱਚੋਂ ਵੀ ਫੈਸਲੇ ਕੀਤੇ ਗਏ ਨੇ, ਉਹ ਕੁਝ ਦੱਸ ਸਕਦੇ ਹੋ?
ਨਹੀਂ, ਇਹ ਫੈਸਲੇ ਜਿਹੜੇ ਸਟੇਜ ਤੋਂ ਹੀ ਅਨਾਉਂਸ ਕਰਾਂਗੇ ਅੱਜ ਜੋ ਵੀ ਹੈ, ਕਿਉਂਕਿ ਇੱਦਾਂ ਨਹੀਂ ਦੱਸ ਸਕਦੇ। ਪਰ ਇਹ ਹੈ ਵੀ ਅੱਜ ਕੋਈ ਨਵੇਂ ਜਿਹੜੇ ਕਾਲ ਆ ਉਹ ਦਵਾਂਗੇ, ਜਿਸ 'ਚ ਆਉਣ ਵਾਲੇ ਸਮੇਂ 'ਚ ਰੈਲੀਆਂ ਕੀਤੀਆਂ ਜਾਂਦੀਆਂ ਹੋਰ ਨੇ। ਤੇ ਗੱਲ ਮੇਨ ਅੱਜ ਅੜੀ ਹੋਈ ਸੀਗੀ, ਜਿਹੜਾ ਪ੍ਰਸ਼ਾਸਨ ਦੇ ਵਿੱਚ ਲੋਕਾਂ 'ਚ ਬਣਾਇਆ ਗਿਆ ਸੀਗਾ ਵੀ ਰਸਤੇ ਕਿਸਾਨਾਂ ਨੇ ਬੰਦ ਕਰੇ ਹੋਏ ਆ, ਉਹ ਬਿੱਲੀ ਥੱਲਿਓਂ ਬਾਹਰ ਆ ਗਿਆ, ਉਹ ਕਲੀਅਰ ਹੋ ਗਿਆ ਵੀ ਹਰਿਆਣੇ ਦੀ ਬੀਜੇਪੀ ਸਰਕਾਰ ਨੇ ਸੈਂਟਰ ਦੀ ਬੀਜੇਪੀ ਸਰਕਾਰ ਦੇ ਕਹਿਣ ਤੇ ਕੰਧਾਂ ਦੁਬਾਰਾ ਕਰੀਆਂ ਹੋਈਆਂ ਨੇ। ਕਿਸਾਨਾਂ ਨੇ ਕੋਈ ਰਸਤੇ ਨਹੀਂ ਰੋਕੇ, ਕਿਉਂਕਿ ਕੋਰਟ ਦੇ ਆਰਡਰ ਵੀ ਹਾਲੇ ਹੋਰ ਹੈ, ਉਹ ਰਸਤੇ ਖੋਲ੍ਹਣ ਨੂੰ ਤਿਆਰ ਨਹੀਂ। ਜੋ ਅੱਜ ਦਾ ਵੱਡਾ ਇਕੱਠ ਹੋਣਾ 200 ਦਿਨ ਦੇ ਉੱਤੇ, ਇਹਨੇ ਅੱਜ ਸੈਂਟਰ ਨੂੰ ਵੀ ਹਿਲਾ ਦੇਣਾ ਤੇ ਹਰਿਆਣਾ ਸਰਕਾਰ ਨੂੰ ਵੀ ਹਿਲਾ ਦੇਣਾ, ਜਿਹੜਾ ਆਉਣ ਵਾਲੇ ਦਿਨਾਂ ਦੇ ਵਿੱਚ ਉਹਨਾਂ ਨੂੰ ਮਜਬੂਰ ਹੋ ਜਾਣਾ ਵੀ ਸਾਡੀਆਂ ਮੰਗਾਂ ਜਿਹੜੀਆਂ ਨੇ ਉਹ ਮੰਨਣੀਆਂ ਪੈਣਗੀਆਂ।
ਸੋ ਬਿਲਕੁਲ ਸੁਣ ਸਕਦੇ ਹੋ ਕਿ ਵੱਡਾ ਇਕੱਠ ਜਿਹੜਾ ਕੀਤਾ ਜਾ ਰਿਹਾ ਕਿਸਾਨ ਜਥੇਬੰਦੀਆਂ ਵੱਲੋਂ, ਕਿਹਾ ਜਾ ਰਿਹਾ ਵੱਖ-ਵੱਖ ਥਾਵਾਂ ਤੋਂ ਜਿਹੜੇ ਕਿ ਇੰਟਰਨੈਸ਼ਨਲ ਖਿਡਾਰੀ ਵੀ ਇੱਥੇ ਪਹੁੰਚ ਰਹੇ ਨੇ ਔਰ ਕੁਝ ਸਮਾਂ ਰਹਿ ਗਿਆ, ਕਿਹੜੇ ਫੈਸਲੇ ਜਿਹੜੇ ਅਹਿਮ ਲਏ ਜਾਂਦੇ ਨੇ ਇਹ ਤਾਂ ਆਉਣ ਵਾਲਾ ਹੀ ਸਮਾਂ ਦੱਸੇਗਾ। ਕੈਮਰਾ ਪਰਸਨ ਸੁਭਾ ਸਿੰਘ ਦੇ ਨਾਲ ਦਇਆ ਸਿੰਘ ਰਾਜ।